ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Gharelu Channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਨਾਲ ਦੋ ਆਈਡੀਏ ਸ਼ੇਅਰ ਕਰਾਂਗੇ ਜੋ ਆਮ ਘਰ 'ਚ ਕੰਮ ਆਉਂਦੇ ਆ। ਆਈਡੀਆ ਨੰਬਰ 1, ਇਹ ਆਪਣੇ ਕੋਲੇ ਦੋ ਲੋਕ ਹੈ, ਜਿੰਦੇ ਹੈ, ਤਾਲੇ ਵੀ ਕਹਿ ਦਿੰਦੇ ਆ। ਇਹ ਬਿਨਾਂ ਚਾਬੀ ਤੋਂ ਬੰਦ ਹੋ ਜਾਂਦਾ ਲੋਕ। ਸੇਮ ਚਾਬੀਆਂ ਤੇ ਸੇਮ ਹੀ ਲੋਕ ਹੈ, ਚਾਬੀਆਂ ਅਲੱਗ-ਅਲੱਗ ਵੈਸੇ। ਤੇ ਆਪਾਂ ਜੇ ਪਤਾ ਨਹੀਂ ਲੱਗੂਗਾ ਕਿਹੜੀ ਚਾਬੀ ਕਿਹਦੇ ਲੋਕ ਦੀ ਹੈ। ਇਹ ਆਪਾਂ ਹੱਲ ਲੱਭਿਆ ਇਹਦਾ। ਇਹ ਆਪਾਂ ਨੇਲ ਪੋਲਿਸ਼ ਲੈ ਲਈ, ਆਪਾਂ ਨੇਲ ਪੋਲਿਸ਼ ਨੂੰ ਲੋਕ 'ਤੇ ਲਾ ਦਾਂਗੇ, ਜਿੰਦੇ 'ਤੇ ਲਾ ਦਾਂਗੇ। ਨੇਲ ਪੋਲਿਸ਼ ਆਮ ਘਰਾਂ 'ਚ ਹੁੰਦੀ ਹੋਈ ਹੈ। ਜੇ ਕਈ ਤਰ੍ਹਾਂ ਦੇ ਲੋਕ ਆ ਤਾਂ ਤੁਸੀਂ ਅਲੱਗ-ਅਲੱਗ ਨੇਲ ਪੋਲਿਸ਼ ਉਹੀ ਸੇਮ ਕਲਰ ਦੀ ਲੋਕ 'ਤੇ ਲਾ ਦਿਓ, ਸੇਮ ਚਾਬੀ 'ਤੇ ਲਾ ਦਿਓ, ਅਤੇ ਕਲਰ ਤੋਂ ਪਤਾ ਲੱਗ ਜੂ ਵੀ ਇਹ ਲੋਕ ਦੀ ਇਹ ਚਾਬੀ ਹੈ, ਇਹ ਜਿੰਦੇ ਦੀ। ਹੁਣ ਆਪਾਂ ਇਹ ਨੇਲ ਪੋਲਿਸ਼ ਲਾਤੀ, ਹੁਣ ਸੇਮ ਇਸੇ ਕਲਰ ਦੀ ਆਪਾਂ ਚਾਬੀ 'ਤੇ ਲਾ ਦਾਂਗੇ, ਉਹੀ ਕਲਰ ਚਾਬੀ 'ਤੇ ਲਾ ਦਾਂਗੇ। ਤਾਂ ਆਪਾਂ ਨੂੰ ਚਾਬੀ ਆਰਾਮ ਨਾਲ ਆਪਾਂ ਲਾਵਾਂਗੇ, ਕਲਰ ਦੇਖ ਕੇ ਤੇ ਲੋਕ ਖੁੱਲ੍ਹ ਜੂਗਾ। ਕਲਰ ਮੈਚ ਕਰ ਲਓ ਬਸ ਤੁਸੀਂ ਅਤੇ ਲੋਕ ਨੂੰ ਖੋਲ੍ਹ ਲਓ। ਬਿਨਾਂ ਚਾਬੀ ਤੋਂ ਬੰਦ ਹੁੰਦਾ ਇਸ ਤਰ੍ਹਾਂ। ਹੁਣ ਆਪਾਂ ਜੇ ਇਹਨੂੰ ਖੋਲ੍ਹਣਾ ਤੇ ਦੋ ਚਾਬੀਆਂ ਤੋਂ ਪਤਾ ਨਹੀਂ ਲੱਗਣਾ ਵੀ ਕਿਹੜੀ ਚਾਬੀ ਹੈ ਇਹਦੀ। ਹੁਣ ਕਲਰ ਦੇਖ ਲਿਆ ਆਪਾਂ, ਦੇਖੋ ਇਸ ਤਰ੍ਹਾਂ ਟਾਈਮ ਵੇਸਟ ਹੁੰਦਾ। ਹੁਣ ਇਸ 'ਤੇ ਕੋਈ ਕਲਰ ਨਹੀਂ, ਇਹ ਦੂਸਰੀ ਚਾਬੀ ਇਹਦੀ ਹੈ, ਇਹ ਲੋਕ ਦੀ ਹੈ। ਕਈ ਵਾਰੀ ਆਪਣੇ ਕੋਲ ਬਹੁਤ ਸਾਰੀਆਂ ਚਾਬੀਆਂ ਹੁੰਦੀਆਂ, ਉਹ 'ਚੋਂ ਆਪਾਂ ਲੋਕ ਲਾਇਆ ਹੁੰਦਾ, ਚਾਬੀ ਲੱਭਣੀ ਹੁੰਦੀ ਵੀ ਇਹ ਜਿੰਦੇ ਦੀ ਕਿਹੜੀ ਚਾਬੀ ਹੈ। ਉਸੇ ਤਰ੍ਹਾਂ ਹੀ ਆਪਾਂ ਇਹ 'ਤੇ ਵੀ ਕਲਰ ਲਾ ਦਾਂਗੇ। ਜੇ ਕਈ ਲੋਕ ਆ ਤਾਂ ਅਲੱਗ-ਅਲੱਗ ਕਲਰ ਲਾ ਦਿਓ। ਹੁਣ ਆਪਾਂ ਇਸ ਲੋਕ 'ਤੇ ਵੀ ਕਲਰ ਲਾ ਦਾਂਗੇ, ਨੇਲ ਪੋਲਿਸ਼ ਲਾ ਦਾਂਗੇ, ਸੇਮ ਕਲਰ ਚਾਬੀ 'ਤੇ ਲਾ ਦਾਂਗੇ। ਇੰਨੀਆਂ ਚਾਬੀਆਂ 'ਚੋਂ ਆਰਾਮ ਨਾਲ ਆਪਾਂ ਕਲਰ ਦੇਖ ਕੇ ਲੋਕ ਖੋਲ੍ਹ ਲਾਂਗੇ।
ਹੁਣ ਆਰਾਮ ਨਾਲ ਆਪਾਂ ਨੂੰ ਪਤਾ ਲੱਗ ਜੂ ਵੀ ਇਹ ਜਿੰਦੇ ਦੀ ਇਹ ਚਾਬੀ ਹੈ। ਕਿੰਨੀਆਂ ਚਾਬੀਆਂ ਦੇਖੋ, ਨਹੀਂ ਤਾਂ ਲੱਭਣੀ ਪਊਗੀ, ਨੰਬਰ ਮਿਲਾਉਣਾ ਪੈਂਦਾ ਲੋਕ ਦਾ ਅਤੇ ਚਾਬੀ ਦਾ। ਜਾਂ ਇਹ ਆਪਾਂ ਕਲਰ ਦੇਖ ਕੇ ਆਰਾਮ ਨਾਲ ਲੋਕ ਲਗਾ ਸਕਦੇ ਹਾਂ, ਖੋਲ੍ਹ ਵੀ ਸਕਦੇ ਹਾਂ। ਬੰਦ ਹੋ ਗਿਆ ਹੁਣ। ਜੇ ਆਪਾਂ ਖੋਲ੍ਹਣਾ ਤਾਂ ਲੱਭਣ ਦੀ ਲੋੜ ਨਹੀਂ। ਅਲੱਗ-ਅਲੱਗ ਕਲਰ ਦੇ ਕਲਰ ਲੈ ਕੇ ਤੁਸੀਂ ਲਾ ਸਕਦੇ ਹੋ ਲੋਕ ਅਤੇ ਚਾਬੀ ਨੂੰ। ਦੂਜਾ ਆਈਡੀਆ ਆਪਣਾ, ਸੈਕਿੰਡ ਆਈਡੀਆ, ਇਹ ਆਪਣੀ ਲੋਅਰ ਹੈ ਅਤੇ ਡੋਰੀ ਆਪਣੀ ਲੋਅਰ ਦੇ ਜੋ ਆਪਾਂ ਧੋਣੇ ਆ ਕੱਪੜੇ, ਅੰਦਰ ਨੂੰ ਚਲੀ ਜਾਂਦੀ ਹੈ, ਫਿਰ ਪਾਉਣੀ ਬਹੁਤ ਮੁਸ਼ਕਿਲ ਹੁੰਦੀ ਹੈ। ਕਈ ਵਾਰੀ ਆਪਾਂ ਨੋਟ ਵੀ ਲਗਾ ਦਿੰਦੇ ਹਾਂ, ਗੱਠ ਵੀ ਲਗਾ ਦਿੰਦੇ ਹਾਂ, ਫਿਰ ਵੀ ਡੋਰੀ ਅੰਦਰ ਨੂੰ ਚਲੀ ਜਾਂਦੀ ਹੈ। ਆਪਾਂ ਇਸ ਤਰ੍ਹਾਂ ਹਾਫ ਕਰ ਲੈਣਾ ਲੋਅਰ ਦਾ ਸੈਂਟਰ, ਜਿੱਧਰ ਡੋਰੀ ਹੈ ਅਤੇ ਇੱਧਰਲੇ ਪਾਸੇ। ਪਹਿਲਾਂ ਜਿਹੜੀ ਡੋਰੀ ਹੈ ਇਹਨੂੰ ਆਪਾਂ ਬਰਾਬਰ ਕਰ ਲਾਂਗੇ, ਦੋਨੇ ਸਿਰੇ ਬਰਾਬਰ ਕਰ ਲਾਂਗੇ, ਸੈੱਟ ਕਰ ਲਾਂਗੇ ਇਸ ਤਰ੍ਹਾਂ। ਫਿਰ ਜਿਹੜਾ ਦੂਸਰਾ ਆਸਣ ਹੈ ਸੈਂਟਰ 'ਚ, ਇੱਥੇ ਸਿਲਾਈ ਮਸ਼ੀਨ ਨਾਲ ਸੀਨ ਮਾਰ ਦਿਓ ਜਾਂ ਤੁਸੀਂ ਸੂਈ ਨਾਲ ਡੋਰੀ ਅਤੇ ਲੋਅਰ ਦੇ ਕੱਪੜੇ ਨੂੰ ਅਟੈਚ ਕਰ ਦਿਓ, ਫਿਕਸ ਕਰ ਦਿਓ ਸੂਈ ਨਾਲ ਜਾਂ ਮਸ਼ੀਨ ਨਾਲ ਕਰ ਦਿਓ, ਕੱਪੜੇ ਸੀਨ ਵਾਲੀ ਮਸ਼ੀਨ ਨਾਲ ਡੋਰੀ 'ਤੇ ਕੱਪੜਾ ਫਿਕਸ ਕਰ ਦਿਓ। ਹੁਣ ਜਿਵੇਂ ਮਰਜ਼ੀ ਕੱਪੜੇ ਧੋਈ ਚੱਲੋ, ਡੋਰੀ ਤੁਹਾਡੀ ਉਸ ਐਜ਼ it ਹੀ ਰਹੂਗੀ, ਉੱਥੇ ਹੀ ਰਹੂਗੀ, ਇੱਧਰ ਉੱਧਰ ਨਹੀਂ ਹੋਊਗੀ, ਫਿਕਸ ਹੋ ਗਈ ਇਹ, ਡੋਰੀ ਅੰਦਰ ਨੂੰ ਨਹੀਂ ਜਾਊਗੀ। ਇਹ ਤੁਸੀਂ ਟਰਾਈ ਕਰਕੇ ਦੇਖਿਓ, ਬਹੁਤ ਵਧੀਆ ਆਈਡੀਆ ਇਹ। ਡੋਰੀ ਇਸੇ ਤਰ੍ਹਾਂ ਹੀ ਅੰਦਰ ਨੂੰ ਨਹੀਂ ਜਾਊਗੀ। ਇਸੇ ਤਰ੍ਹਾਂ ਆਪਾਂ ਸਲਵਾਰ ਦਾ ਨਾਲਾ ਵੀ ਕਈ ਵਾਰ ਨਿਕਲ ਜਾਂਦਾ, ਅੰਦਰ ਨੂੰ ਚਲਿਆ ਜਾਂਦਾ ਨਾਲਾ, ਫਿਰ ਆਪਾਂ ਕੋਈ ਬਰੱਸ਼ ਲੱਭਦੇ ਹਾਂ ਜਾਂ ਕੋਈ ਨਾਲਾ ਪਾਉਣੀ ਲੱਭਦੀ ਨਹੀਂ ਉਹ। ਇਹਨੂੰ ਵੀ ਇਸੇ ਤਰ੍ਹਾਂ ਆਪਾਂ ਬਰਾਬਰ ਕਰ ਲਾਂਗੇ ਦੋਨਾਂ ਸਿਰਿਆਂ ਨੂੰ। ਦੋਨੇ ਸਿਰੇ ਬਰਾਬਰ ਕਰਕੇ ਜਿਹੜੀ ਬੈਲਟ ਹੈ ਇਸ ਤਰ੍ਹਾਂ ਆਪਾਂ ਇਹਦਾ ਸੈਂਟਰ ਲੈ ਲਾਂਗੇ, ਦੂਸਰਾ ਆਸਣ ਦਾ ਦੂਸਰਾ ਸਿਰਾ ਸੈਂਟਰ।
ਆਸਣ ਦਾ ਜਿਹੜਾ ਦੂਸਰਾ ਸੈਂਟਰ ਹੈ, ਉੱਥੇ ਆਪਾਂ ਨਾਲਾ ਤੇ ਸਲਵਾਰ ਦਾ ਕੱਪੜਾ ਜਿਹੜਾ ਉਹਨੂੰ ਫਿਕਸ ਕਰ ਦਾਂਗੇ, ਜਿਵੇਂ ਆਪਾਂ ਲੋਅਰ ਦਾ ਕੀਤਾ ਸੀ। ਸੀਨ ਮਾਰ ਦਿਓ, ਚਾਹੇ ਕੱਪੜੇ ਸੀਨ ਵਾਲੀ ਮਸ਼ੀਨ ਨਾਲ, ਚਾਹੇ ਸੂਈ ਨਾਲ ਫਿਕਸ ਕਰ ਦਿਓ ਤੁਸੀਂ। ਨਾਲਾ ਛੋਟਾ ਹੋਵੇ ਤਾਂ ਵੀ ਨਹੀਂ ਅੰਦਰ ਨੂੰ ਜਾਊਗਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।